ਆਖਿਆ ਯਾਰ ਪਹਿਲਾਂ ਸਾਨੂੰ ਗੱਲ ਤੋਰ ਲੈਣ ਨੇ, ਬਾਈ ਨੇ ਤੀਰ ਟਿਕਾਣੇ ਲਾਈ ਦੇਣਾਗਾ। ਜਿਹੜਾ ਮੇਰੇ ਵਰਗੇ ਮਾਤੜ ਬੰਦਿਆਂ ਨੂੰ ਨਿਊਜ਼ੀਲੈਂਡ ਆਕਲੈਂਡ ਭੇਜ ਸਕਦਾ, ਕੁਝ ਵੀ ਕਰ ਸਕਦਾ ਬਾਈ। ਲਓ ਪਹਿਲਾਂ ਆਪਾਂ ਬਾਈ ਦੀ ਗੱਲ ਕਰਦੇ ਹਾਂ। ਅੱਜ ਮੰਡੀ nihal singh wala ਇਸ ਵੱਡੇ Kabaddi ਕੱਪ ਦੇ ਇੱਕ ਵੱਡਾ ਐਲਾਨ ਆ ਬਾਈ। ਤੁਹਾਨੂੰ ਪਤਾ ਵੀ ਬਾਈ ਮਾਰਚ ਨੂੰ ਆਸਟ੍ਰੇਲੀਆ 'ਚ ਵੱਡਾ Kabaddi ਕੱਪ ਬ੍ਰਿਸਬੇਨ ਦੇ ਵਿੱਚ ਕਰਵਾ ਰਹੇ ਆ। ਧਾਮੀ ਬਾਈ ਕਹਿੰਦਾ ਵੀ ਦੁੱਕੀ ਜਿਹੜਾ ਬਾਈ ਮਾਰਚ ਨੂੰ ਮੇਲਾ ਹੋਣਾ ਆਸਟ੍ਰੇ
ਹੈਲੋ ਹੈਲੋ ਬਿੱਟੂ ਆ ਮਾਈਕ।
ਹੈਲੋ, ਜਿਹੜਾ ਬਾਈ ਮਾਰਚ ਨੂੰ ਆਸਟ੍ਰੇਲੀਆ ਦੇ ਵਿੱਚ ਮੇਲਾ ਹੋਣਾ, ਉਹਦੀ ਗਰਾਊਂਡ ਜਿਹੜੀ ਤਿਆਰ ਕਰਨ ਦੇ ਲਈ ਦੁੱਕੀ ਨੂੰ ਸਪੈਸ਼ਲ ਆਸਟ੍ਰੇਲੀਆ ਬੁਲਾਇਆ ਜਾਣਾ। ਜ਼ੋਰ ਦੀਆਂ ਤਾੜੀਆਂ ਮਾਰ ਦਿਓ ਮੇਰੇ ਵੀਰੋ। ਬਾਕੀ ਬਾਈ ਕਹਿੰਦਾ ਵਾਹਿਗੁਰੂ ਜਾਣਦਾ ਹਨਾ, ਕਦੇ ਮੁੱਠੀ ਵਿੱਚ ਬੰਦਾ, ਕਦੇ ਥੱਬਿਆਂ 'ਚ ਹੁੰਦਾ, ਕਦੇ ਪੰਜੀ ਚੌਕੀ ਵਿੱਚ, ਕਦੇ ਨੱਬਿਆਂ 'ਚ ਹੁੰਦਾ। ਲੈ ਵੀ ਦੁੱਕੀ ਤੂੰ ਭਾਵਕ ਹੋ ਗਿਆ, ਇਹ ਤੇਰਾ ਸਤਿਕਾਰ ਹੈ, ਤੈਨੂੰ ਪਿਆਰ ਕਰਦਾ। ਕਦੇ ਨੱਬਿਆਂ 'ਚ ਹੁੰਦਾ। ਲੈ ਵੀ ਦੁੱਕੀ ਤੂੰ ਭਾਵਕ ਹੋ ਗਿਆ, ਇਹ ਤੇਰਾ ਸਤਿਕਾਰ ਹੈ, ਤੈਨੂੰ ਪਿਆਰ ਕਰਦਾ ਸਮੁੱਚਾ ਕਬੱਡੀ ਜਗਤ। ਬਾਈ ਮਾਰਚ ਵਾਲੇ Kabaddi ਕੱਪ ਤੇ ਸਵਰਨਿਆ ਆ ਤੇ ਦੁਨੀਆ ਦੇ ਵਿੱਚ ਗੱਲ ਹੋ ਜਾਣੀ ਆ। ਬਹੁਤ ਬਹੁਤ ਧੰਨਵਾਦ। ਔਰ ਆਸਟ੍ਰੇਲੀਆ ਦੇ ਵਿੱਚ ਸਾਡਾ ਬਾਈ ਕਰੂ ਸੇਵਾ। ਆਓ ਉਸਤਾਦ ਜੀ ਰੁਪਿੰਦਰ ਜਲਾਲ ਜੀ।
ਲੈ ਵੀ ਬਾਈ, ਇੱਕ ਗੱਲ ਹੋਰ ਮੈਂ ਸਾਂਝੀ ਕਰਦਾ ਰੁਪਿੰਦਰ ਵੀਰੇ, ਇੱਕੋ ਮਿੰਟ, ਮੈਂ ਮਾਫੀ ਚਾਹੁੰਦਾ, ਤੁਸੀਂ ਸਾਡੇ ਵੱਡੇ ਐ। ਆ ਜਿਹੜੀ ਇੱਥੇ ਗੱਲ ਬੋਲੀ ਗਈ ਹੈ ਨਾ, ਇਹ ਤੇ ਹੁਣ ਬੋਲੀ ਗਈ ਹੈ। ਮੈਂ ਉਹ ਸਾਹਮਣੇ ਬੈਠਾ ਸੀਗਾ ਬਾਈ, ਕੈਮਰਾ ਮਾੜਾ ਜਿਹਾ ਨਾ ਅਮਰੀਕ ਤੇ ਘੁਮਾ ਦੀ। ਅਮਰੀਕ ਨੇ ਮੈਨੂੰ ਹਾਸੇ ਵਿੱਚ ਹੀ ਕਹਿਤਾ, ਇਹ ਇੱਥੇ ਨਾ ਫੌੜਾ ਮਾਰਦਾ ਸੀਗਾ ਬਾਈ ਦੁੱਕੀ ਭਿੰਡਰ। ਅਮਰੀਕ ਨੇ ਮੈਨੂੰ ਹਾਸੇ 'ਚ ਹੀ ਕਹਿਤਾ ਹੈ, ਕਹਿੰਦਾ ਲਲਤੋਂ ਵਾਲਿਆ ਭੱਜ ਕੇ ਦੁੱਕੀ ਨੂੰ ਇਦਾਂ ਕਿਹਾ ਵੀ ਆਉਂਦੇ ਸਾਲ ਇੱਥੇ ਘਾਹ ਲੱਗ ਜਾਣਾ ਹੈ। ਪਰ ਉਹ ਗੱਲ ਜਿਹੜੀ ਹੈ ਨਾ, ਮਾਲਕ ਨੇ ਕਹਾਈ ਹੈ, ਘਾਹ ਦਰ ਮੈਦਾਨਾਂ ਤੇ ਜਾਊਗਾ। ਇਹ ਵੱਡੀ ਗੱਲ ਬਣ ਗਈ ਹੈ। ਅਮਰੀਕ, ਤੇਰੇ ਬੋਲ ਵੀ ਪੂਰੇ ਹੋ ਗਏ ਤੇ ਵੱਡੇ ਭਰਾਵਾਂ ਨੇ ਗੱਲ ਵੀ ਵੱਡੀ ਬਣਾਤੀ ਹੈ। ਤਾੜੀਆਂ ਲਾ ਦੇ ਜ਼ੋਰਦਾਰ ਦੁੱਕੀ ਭਿੰਡਰ ਦੇ ਲਈ।
ਤਾੜੀਆਂ। ਬਹੁਤ ਬਹੁਤ ਧੰਨਵਾਦ ਹੈ। ਇੱਕ ਸੋਚ ਹੁੰਦੀ ਹੈ ਕਿਸੇ ਪ੍ਰਤੀ, ਕਿਸੇ ਦੇ ਕੰਮ ਨੂੰ ਲੈ ਕੇ। ਮਨਦੀਪ ਧਾਮੀ ਹੋਣੀ, ਸਵਰਨੇ ਰਾਊਕੇ ਹੋਣੀ, ਬਾਈ ਭਲਿੰਦਰ ਹੋਣੀ, ਇਹਨਾਂ ਦੀ ਸਾਰੀ ਟੀਮ, ਇਹਨਾਂ ਦੀ ਇਹ ਸੋਚ ਹੈ ਵੀ ਆਪਾਂ ਇਸ ਤਰ੍ਹਾਂ ਦੇ ਬੰਦੇ ਜਿਹੜੇ ਅੱਗੇ ਲੈ ਕੇ ਆਉਣੇ ਆ। ਬਾਈ ਮਾਰਚ ਨੂੰ ਬ੍ਰਿਸਬੇਨ ਦੇ ਵਿੱਚ ਵੱਡਾ Kabaddi ਕੱਪ ਹੋਣਾ, ਜਿਹਨੂੰ ਵਰਲਡ Kabaddi ਕੱਪ ਕਹਿੰਦੇ ਆ, ਤੇ ਭਰਾਵਾਂ ਨੇ ਅੱਜ ਕਹਿੰਦੇ ਉਹ ਗਰਾਊਂਡ ਵੀ ਬੁੱਕ ਕਰਾ ਦਿੱਤੀ ਹੈ ਤੇ ਬਾਈ ਮਾਰਚ ਨੂੰ ਲਾਵਾਂਗੇ ਰੌਣਕ ਬ੍ਰਿਸਬੇਨ ਦੀ ਧਰਤੀ ਮੇਰੇ ਵੀਰੋ, ਆਸਟ੍ਰੇਲੀਆ ਦੇ ਵਿੱਚ।
ਹੈਲੋ।
ਸੋ ਸਾਰਿਆਂ ਦਾ ਸਤਿਕਾਰ। ਆਓ ਗਰਾਊਂਡ ਨੂੰ।